ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Designer Boutique Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਤੁਹਾਡੇ ਲਈ ਲੈ ਕੇ ਆਏ ਜੀ ਰਾਖੀ ਸਪੈਸ਼ਲ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਜਿਨ੍ਹਾਂ ਦੇ ਉੱਤੇ ਸਾਰਿਆਂ ਦੇ ਉੱਤੇ ਆਪਾਂ ਮਸ਼ੀਨ ਵਰਕ ਦੇ ਨਾਲ ਜਿਹੜਾ ਬਹੁਤ ਸੋਹਣੇ ਸੋਹਣੇ ਡਿਜ਼ਾਈਨਸ ਜਿਹੜੇ ਆ ਉਹ ਅਰੇਂਜ ਕੀਤੇ ਹੋਏ ਆ। ਇਹ ਵਾਲਾ ਪਹਿਲਾ ਸੂਟ ਜਿਹੜਾ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਦਾ ਬੜਾ ਸੋਹਣਾ ਜਿਹਾ ਲਾਈਟ ਔਰੇਂਜ ਕਲਰ ਹੈ, ਠੀਕ ਹੈ। ਗਲੇਜ਼ ਕਾਟਨ ਜਿਹੜਾ ਹੈ ਇਸ ਦਾ ਫੈਬਰਿਕ ਹੈ। ਇਸ ਦੇ ਨੈਕ ਦੇ ਉੱਪਰ ਤੁਸੀਂ ਦੇਖੋ, ਬਹੁਤ ਸੋਹਣਾ ਡਿਜ਼ਾਈਨ ਜਿਹੜਾ ਹੈ ਮਸ਼ੀਨ ਵਰਕ ਦੇ ਨਾਲ ਬਣਿਆ ਹੋਇਆ ਤੇ ਨਾਲ ਹੀ ਇਸ ਦੀਆਂ ਸਲੀਵਸ ਦੇ ਉੱਪਰ ਵੀ ਇਹ ਵਾਲਾ ਬਾਰਡਰ ਤੇ ਨਾਲ ਇੱਕ ਫਲਾਵਰ ਰਹੇਗਾ ਤੇ ਇਸ ਨੂੰ ਆਪਾਂ ਜਿਹੜਾ ਹੈ ਮੈਚਿੰਗ ਬਾਟਮ ਦੇ ਨਾਲ ਜਿਹੜਾ ਉਹ ਰੈਡੀ ਕੀਤਾ ਤੇ ਇਸ ਦੇ ਬਾਟਮ ਦੇ ਉੱਪਰ ਵੀ ਜਿਹੜਾ ਹੈ ਇਹ ਬਾਰਡਰ ਬਣਿਆ ਹੋਇਆ। ਇਹ ਵਾਲਾ ਕੱਪੜਾ ਜਿਹੜਾ ਹੈ ਇਹ ਲਿਨਨ ਕਾਟਨ ਹੈਗੀ ਹੈ, ਸੌ ਪਰਸੈਂਟ ਜਿਹੜੀ ਹੈ ਉਹ ਕਾਟਨ ਜਿਹੜਾ ਫੈਬਰਿਕ ਉਹ ਰਹੇਗਾ। ਸੂਟ ਬਹੁਤ ਪਿਆਰਾ ਹੈ ਜੀ। ਸੂਟ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਵੀ ਦਿਖਾਵਾਂਗੇ ਸਾਰੇ ਆਲਮੋਸਟ ਵਿਦਆਊਟ ਦੁਪੱਟਾ ਰਹਿਣਗੇ ਤੇ ਤੁਸੀਂ ਸਾਡੇ ਤੋਂ ਆਪਣੀ ਪਸੰਦ ਅਨੁਸਾਰ ਜਿਹੜੇ ਦੁਪੱਟੇ ਰੈਡੀ ਕਰਵਾ ਸਕਦੇ ਹੋ। ਇਹਨਾਂ ਵਿੱਚੋਂ ਕੋਈ ਇੱਕ ਦੋ ਸੂਟ ਸ਼ਾਇਦ ਹੋਣ ਜਿਨ੍ਹਾਂ ਨਾਲ ਆਪਾਂ ਤੁਹਾਨੂੰ ਦੁਪੱਟੇ ਵੈਸੇ ਹੀ ਮੈਚਿੰਗ ਦੇ ਤੌਰ ਤੇ ਦਿਖਾ ਸਕਦੇ ਹਾਂ, ਠੀਕ ਹੈ। ਤੇ ਪਰ ਜਿਵੇਂ ਵੀ ਤੁਸੀਂ ਡਿਮਾਂਡ ਕਰੋਗੇ, ਠੀਕ ਹੈ, ਸਭ ਕਸਟਮਰਸ ਦੀ ਅਲੱਗ-ਅਲੱਗ ਡਿਮਾਂਡ ਹੁੰਦੀ ਹੈ। ਕੋਈ ਕਿਹੋ ਜਿਹੀ ਦੁਪੱਟਾ ਲੈਣਾ ਪਸੰਦ ਕਰਦਾ, ਕੋਈ ਕਿਸ ਤਰ੍ਹਾਂ ਦਾ, ਤੇ ਜਿਸ ਤਰ੍ਹਾਂ ਦਾ ਤੁਸੀਂ ਦੁਪੱਟੇ ਦੀ ਸਾਡੇ ਤੋਂ ਡਿਮਾਂਡ ਕਰੋਗੇ ਆਪਾਂ ਉਸ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਨੈਕਸਟ ਜਿਹੜਾ ਕਲਰ ਹੈ ਜੀ, ਇਹ ਐਸਕੇ ਬ੍ਰਾਂਡ ਦੀ ਕਾਟਨ ਹੈ। ਆਲ ਓਵਰ ਪੰਜ ਮੀਟਰ ਸੂਟ ਰਹੇਗਾ। ਲਾਈਟ ਜਿਹਾ green, sorry, light grey colour ਹੈ ਤੇ ਵਿੱਚ ਵਾਈਟ ਵਾਲੀਆਂ ਜਿਹੜੀਆਂ ਉਹ ਸਟ੍ਰਾਈਪਸ, ਮਤਲਬ ਲਾਈਨਸ ਬਣੀਆਂ ਹੋਈਆਂ। ਇਹਦੀ ਪ੍ਰਿੰਟਿੰਗ ਇਸ ਤਰ੍ਹਾਂ ਦੀ ਹੈ ਫੈਬਰਿਕ ਦੀ। ਆਲ ਓਵਰ ਪੰਜ ਮੀਟਰ ਸੂਟ ਦਾ ਕੱਟ ਰਹੇਗਾ। ਇਸ ਦਾ ਬਹੁਤ ਸੋਹਣਾ ਜਿਹਾ ਮਲਟੀ ਕਲਰ ਦੇ ਨਾਲ ਜਿਹੜਾ ਹੈ ਉਹ ਨੈਕ ਡਿਜ਼ਾਈਨ ਹੋਇਆ ਹੋਇਆ ਤੇ ਨਾਲ ਹੀ ਇਸ ਦੀ ਸਲੀਵ ਦੇ ਉੱਪਰ ਇਹ ਵਾਲਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸੂਟ ਹੈ ਇਹ ਵੀ, ਠੀਕ ਹੈ। ਤੇ ਆਪਾਂ ਤੁਹਾਨੂੰ ਸਾਰੀਆਂ ਵੀਡੀਓਜ਼ ਵਿੱਚ ਦੱਸਦੇ ਹਾਂ ਕਿ ਆਪਾਂ ਤੁਹਾਨੂੰ ਹਰ ਤਰ੍ਹਾਂ ਦੀ ਸਟਿਚਿੰਗ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਕਰਾਉਂਦੇ ਹਾਂ ਤੇ ਉਸ ਤੋਂ ਇਲਾਵਾ ਵੀ ਆਪਾਂ ਸਾਰੇ ਤਰ੍ਹਾਂ ਦੇ ਵਰਕ ਜਿਹੜੇ ਉਹ ਤੁਹਾਨੂੰ ਕਰਵਾ ਕੇ ਦਿੰਦੇ ਹਾਂ, ਠੀਕ ਹੈ। ਰੈਡੀ ਕਰਕੇ ਦਿੰਦੇ ਹਾਂ ਤੁਹਾਨੂੰ suit, hand work, machine work, paint work, ਉਸ ਤੋਂ ਇਲਾਵਾ ਸਿੰਧੀ ਬੂਟੀ ਵਗੈਰਾ ਵਗੈਰਾ, ਜਿਸ ਤਰ੍ਹਾਂ ਦੀ ਵੀ ਐਮਬਰਾਇਡਰੀ ਤੁਸੀਂ ਲਾਈਕ ਕਰਦੇ ਹੋ, ਆਪਾਂ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਉਹ ਮਤਲਬ ਵਰਕ ਕਰਦੇ ਹਾਂ, ਠੀਕ ਹੈ। ਤੇ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੇ ਸੂਟ ਜਿਹੜੇ ਉਹ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਸੂਟ ਹੈ ਜੀ, ਬਹੁਤ ਸੋਹਣਾ ਜਿਹਾ, ਇਹ ਥੋੜਾ ਜਿਹਾ ਡਾਰਕ ਦੇ ਵਿੱਚ ਮੂਵ ਸ਼ੇਡ ਹੈ। ਐਸਕੇ ਬ੍ਰਾਂਡ ਦਾ ਕਾਟਨ ਰਹੇਗਾ ਇਹ ਵੀ। ਲਾਈਨਸ ਵਾਲਾ ਪ੍ਰਿੰਟ ਹੈ ਇਸ ਦਾ। ਆਲ ਓਵਰ ਪੰਜ ਮੀਟਰ ਜਿਹੜਾ ਹੈ ਇਹ ਸੂਟ ਰਹੇਗਾ। ਇਸ ਦਾ ਵੀ ਇਹ ਵਾਲਾ ਨੈਕ ਬਣਿਆ ਹੋਇਆ। ਇਸ ਤੇ ਦੇਖੋ ਬਹੁਤ ਹੀ ਬਰੀਕ ਸਿੰਗਲ ਸਿੰਗਲ ਟਾਂਕੇ ਦੇ ਨਾਲ ਜਿਹੜਾ ਆਰੀ ਵਰਕ ਹੋਇਆ ਹੋਇਆ। ਬੜੇ ਸੋਹਣੇ ਸੋਹਣੇ ਕਲਰਸ ਦਾ ਜਿਹੜਾ ਹੈ ਮਤਲਬ ਬਣਾਇਆ ਹੋਇਆ ਸਿਸਟਮ। ਇਸ ਦਾ ਗਲਾ ਹੈ ਤੇ ਨਾਲ ਇਸ ਦਾ ਪੂਰਾ ਇਹ ਫਰੰਟ ਜਿਹੜਾ ਹੈ ਬਣਿਆ ਹੋਇਆ।
ਨਾਲ ਹੀ ਇਹਨਾਂ ਦੀਆਂ ਸਲੀਵਸ ਦੇ ਉੱਪਰ ਵੀ ਇਹ ਵਾਲਾ ਫਲਾਵਰ ਰਹੇਗਾ। ਠੀਕ ਹੈ ਜੀ। ਇਸ ਦੇ ਨਾਲ ਵੈਸੇ ਇੱਕ ਦੁਪੱਟਾ ਆਪਾਂ ਰੈਡੀ ਵੀ ਕੀਤਾ, ਜੇਕਰ ਤੁਹਾਨੂੰ ਇਹ ਪਸੰਦ ਹੋਵੇ, ਕਿਉਂਕਿ ਇਹ ਵਾਲਾ ਦੁਪੱਟੇ ਦਾ ਜਿਹੜਾ ਸਟਾਈਲ ਹੈ ਉਹ ਬਿਲਕੁਲ ਫੈਬਰਿਕ ਦੇ ਨਾਲ ਆਪਾਂ ਮੈਚ ਕੀਤਾ, ਜਿਵੇਂ ਫੈਬਰਿਕ ਦੇ ਵਿੱਚ ਬਰੀਕ ਲਾਈਨਸ ਨੇ। ਇਹ ਵਾਲਾ ਜਿਹੜਾ ਨੈਕਸਟ ਕਲਰ ਤੁਸੀਂ ਦੇਖ ਰਹੇ ਹੋ, ਇਹ ਵੀ ਐਸਕੇ ਬ੍ਰਾਂਡ ਵਾਲਾ ਆਲ ਓਵਰ ਜਿਹੜਾ ਹੈ ਪੰਜ ਮੀਟਰ ਸੂਟ ਰਹੇਗਾ। ਇਸ ਦਾ ਕਲਰ ਬਹੁਤ ਹੀ ਪਿਆਰਾ ਜਿਹਾ ਪਿਆਜ਼ੀ ਕਲਰ ਹੈ, ਅਨੀਅਨ ਸ਼ੇਡ। ਇਸ ਦੇ ਉੱਪਰ ਵੀ ਸਿੰਗਲ ਥ੍ਰੈਡ ਦੇ ਨਾਲ ਬਹੁਤ ਬਰੀਕੀ ਤੇ ਬੜੀ ਸਫਾਈ ਦੇ ਨਾਲ ਆਰੀ ਵਰਕ ਹੋਇਆ ਹੋਇਆ ਹੈ। ਠੀਕ ਹੈ ਜੀ। ਇਸ ਦਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਨਾਲ ਹੀ ਇਸ ਦਾ ਘੇਰਾ ਬਹੁਤ ਸੋਹਣਾ ਜਿਹਾ ਬਣਿਆ ਹੋਇਆ ਤੇ ਨਾਲ ਇਸ ਦੀਆਂ ਸਲੀਵਸ ਦੇ ਉੱਪਰ ਵੀ ਇਹ ਵਾਲਾ ਬਾਰਡਰ ਜਿਹੜਾ ਹੈ ਇਹ ਬਣਿਆ ਹੋਇਆ। ਇਸ ਦੇ ਨਾਲ ਤੁਸੀਂ ਸੇਮ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਪਰ ਅਸੀਂ ਇਸ ਦੇ ਨਾਲ ਇਹ ਵਾਲਾ ਦੁਪੱਟਾ ਜਿਹੜਾ ਹੈ ਅਟੈਚ ਕੀਤਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਾਰਿਆਂ ਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ ਹੈ ਕਿ ਜਦੋਂ ਆਪਾਂ ਫੋਨ ਦੇ ਵਿੱਚ ਵੀਡੀਓਜ਼ ਬਣਾਉਂਦੇ ਹਾਂ ਤਾਂ ਉਹਦੇ ਵਿੱਚ ਕਈ ਵਾਰੀ ਸੂਟਾਂ ਦਾ ਜਿਹੜਾ ਕਲਰ ਹੈ ਉਹ ਐਕਚੁਅਲ ਕਲਰ ਤੁਹਾਨੂੰ ਨਜ਼ਰ ਨਹੀਂ ਆਉਂਦਾ, ਪਰ ਐਕਚੁਅਲ ਦੇ ਵਿੱਚ ਸੂਟਾਂ ਦੇ ਕਲਰ ਸਾਰੇ ਹੀ ਬਹੁਤ ਸੋਹਣੇ ਨੇ। ਠੀਕ ਹੈ, ਥੋੜਾ ਬਹੁਤ ਡਿਫਰੈਂਸ ਜਿਹੜਾ ਉਹ ਸੂਟਾਂ ਦਾ ਕਲਰ ਦਾ ਰਹਿ ਜਾਂਦਾ ਹੈ ਵੀਡੀਓ ਦੇ ਵਿੱਚ। ਠੀਕ ਹੈ ਜੀ। ਇਹ ਵਾਲਾ ਨੈਕਸਟ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਹ ਜੀ ਹੈ ਮਸਲੀਨ ਕਾਟਨ ਦੇ ਉੱਪਰ, ਡਬਲ ਸ਼ੇਡਡ ਜਿਹੜੀ ਹੁੰਦੀ ਹੈ, ਡਬਲ ਸ਼ੇਡ ਵਾਲੀ ਮਸਲੀਨ ਹੈ। ਪਰਪਲ ਕਲਰ ਹੈ ਇਹਦਾ ਤੇ ਇਹਦੇ ਉੱਪਰ ਆਪਾਂ ਪਾਊਡਰ ਬਲੂ ਕਲਰ ਦੇ ਨਾਲ ਜਿਹੜਾ ਹੈ ਨੈਕ ਡਿਜ਼ਾਈਨ ਕੀਤਾ ਹੋਇਆ ਹੈ ਮਸ਼ੀਨ ਵਰਕ ਦੇ ਨਾਲ। ਠੀਕ ਹੈ ਜੀ। ਤੇ ਇਸ ਦੀਆਂ ਸਲੀਵਸ ਦੇ ਉੱਪਰ ਵੀ ਇਹ ਵਾਲਾ, ਸੌਰੀ, ਘੇਰਾ ਬਣਿਆ ਹੋਇਆ ਤੇ ਨਾਲ ਇਸ ਦੀਆਂ ਸਲੀਵਸ ਦੇ ਉੱਪਰ ਵੀ ਇਹੀ ਵਾਲਾ ਬਾਰਡਰ ਜਿਹੜਾ ਉਹ ਬਣਿਆ ਹੋਇਆ। ਤੇ ਇਸ ਦੇ ਨਾਲ ਆਪਾਂ ਇਹ ਵਾਲਾ ਦੁਪੱਟਾ ਜਿਹੜਾ ਪੇਅਰ ਅਪ ਕੀਤਾ ਹੋਇਆ। ਤੇ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਜ ਜਿੰਨੇ ਵੀ ਸੂਟ ਦਿਖਾਏ ਸਾਰੇ ਸੋਹਣੇ ਲੱਗੇ ਹੋਣਗੇ। ਇਹਨਾਂ ਵਿੱਚੋਂ ਜਿਹੜਾ ਸੂਟ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ, ਉਸ ਦਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਸੈਂਡ ਕਰੋ ਤੇ ਆਪਣਾ ਸੂਟ ਜਿਹੜਾ ਇਹਦਾ ਆਰਡਰ ਬੁੱਕ ਕਰੋ। ਤੇ ਇਸ ਤੋਂ ਇਲਾਵਾ ਤੁਸੀਂ ਜਿਨ੍ਹਾਂ ਸੂਟਾਂ ਨਾਲ ਦੁਪੱਟੇ ਰੈਡੀ ਕਰਨਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਦੁਪੱਟੇ ਰੈਡੀ ਕਰਨਾ ਚਾਹੁੰਦੇ ਹੋ, ਸਟਿਚ ਕਰਨਾ ਚਾਹੁੰਦੇ ਹੋ, ਉਸ ਤਰ੍ਹਾਂ ਦੀ ਸਾਰੀ ਇਨਫੋਰਮੇਸ਼ਨ ਵੀ ਸਾਨੂੰ ਤੁਸੀਂ WhatsApp ਦੇ ਉੱਪਰ ਲਿਖਤੀ ਰੂਪ ਦੇ ਵਿੱਚ ਵੀ ਦੇ ਸਕਦੇ ਹੋ ਤੇ ਨਾਲ ਸਾਡੇ ਨਾਲ ਕਾਲ ਵੀ ਕਰ ਸਕਦੇ ਹੋ। ਤੇ ਜਲਦੀ ਹੀ ਮਿਲਦੇ ਹਾਂ ਫਿਰ ਇੱਕ ਰਾਖੀ ਸਪੈਸ਼ਲ ਪਾਰਟ ਟੂ ਵੀਡੀਓ ਦੇ ਵਿੱਚ ਜਲਦੀ ਹੀ। ਤਦ ਤੱਕ ਲਈ ਧੰਨਵਾਦ ਜੀ, ਰੱਬ ਰਾਖਾ।